ਸਿੰਘ, ਮੈਂ ਪਾਕਿਸਤਾਨ ਯਾਤਰਾ ਕਰਨ ਵਾਸਤੇ ਗਿਆ ਸੀ। ਬਹੁਤ ਵਧੀਆ ਉੱਥੇ ਗੁਰਦੁਆਰੇ ਵੇਖਿਆ, ਬਹੁਤ ਉਹਨਾਂ ਸਾਡੀ ਸੇਵਾ ਕੀਤੀ ਆ।
ਵਾਪਸੀ ਹੋਈ ਹੈ?
ਅਸੀਂ 10 ਤਰੀਕ ਨੂੰ ਗਏ ਸੀ ਜੀ, ਅੱਜ 19 ਤਰੀਕ ਨੂੰ ਵਾਪਸੀ।
ਕਹਿਣਾ ਚਾਹੁੰਦੇ ਹੋ ਜੀ ਤੁਸੀਂ?
ਯਾਤਰਾ ਕਰਕੇ ਆਏ ਵਾਹਿਗੁਰੂ ਜੀ ਪਾਕਿਸਤਾਨ ਸਾਰੇ ਗੁਰਦੁਆਰਿਆਂ ਦੇ ਤੇ ਪੂਰਾ ਖੁਸ਼ ਹਾਂ ਆਪਾਂ, ਸ਼ੁਕਰ ਹੈ ਮਾਲਕ ਨੇ ਮੌਕਾ ਦਿੱਤਾ। बहुत बढ़िया फैसिलिटीज थी, पुलिस भी बहुत कोऑपरेट कर रही थी और उधर के लोग भी बहुत।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸ਼ਮਸ਼ੇਰ ਸਿੰਘ, ਮੈਂ ਪਾਕਿਸਤਾਨ ਯਾਤਰਾ ਕਰਨ ਵਾਸਤੇ ਗਿਆ ਸੀ। ਬਹੁਤ ਵਧੀਆ ਉੱਥੇ ਗੁਰਦੁਆਰੇ ਵੇਖਿਆ, ਬਹੁਤ ਉਹਨਾਂ ਸਾਡੀ ਸੇਵਾ ਕੀਤੀ ਆ। ਬਹੁਤ ਅਸੀਂ ਮਤਲਬ ਉੱਥੇ ਰਹਿਣਾ, ਖਾਣਾ, ਸਹਿਣਾ ਬਹੁਤ ਅੱਛਾ ਤੇ ਸਾਰੇ ਮਤਲਬ ਉਹਨਾਂ ਦੇ ਅੱਛੇ ਪ੍ਰਬੰਧ ਉਹਨਾਂ ਦੇ ਬਹੁਤ। ਰਮੇਸ਼ ਸਿੰਘ ਅਰੋੜਾ ਜੀ ਉੱਧਰ ਦੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ, ਉਹਨਾਂ ਨੇ ਕਿਹਾ ਅੱਗੇ ਤੋਂ ਅਸੀਂ ਹੋਰ ਵੱਧ ਤੋਂ ਵੱਧ ਯਾਤਰਾ ਜਾਇਆ ਕਰਾਂਗੇ।
ਕਦੋਂ ਗਏ ਸੀਗੇ ਤੇ ਕਦੋਂ ਵਾਪਸੀ ਹੋਈ ਹੈ?
ਅਸੀਂ 10 ਤਰੀਕ ਨੂੰ ਗਏ ਸੀ ਜੀ, ਅੱਜ 19 ਤਰੀਕ ਨੂੰ ਵਾਪਸੀ ਹੋ ਗਈ।
ਤੇ ਕਿਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਉੱਥੇ ਕੀਤੇ ਗਏ?
ਬਹੁਤ ਵਧੀਆ ਪ੍ਰਬੰਧ ਜੀ ਉਹਨਾਂ ਦੇ, ਮਤਲਬ ਖਾਣ ਦੇ, ਰਹਿਣ ਦੇ, ਸਾਰੇ ਲਿਵਿੰਗ ਦੇ ਜੋ ਵੀ ਆ, ਬਹੁਤ ਵਧੀਆ ਪ੍ਰਬੰਧ ਉਹਨਾਂ ਦੇ। ਅੱਗੇ ਤੋਂ ਉਹਨਾਂ ਨੇ ਕਿਹਾ ਵੀ ਅਸੀਂ ਰਾਤੀ ਹੋਇਆ ਸੀ ਪ੍ਰੋਗਰਾਮ ਜੀ, ਤੇ ਉਹਨਾਂ ਨੇ ਕਿਹਾ ਅੱਗੇ ਤੋਂ ਇੰਟਰਨੈਟ ਦੀ ਸੁਵਿਧਾ ਵੀ ਅਸੀਂ ਦਿਆ ਕਰਾਂਗੇ ਤੁਹਾਨੂੰ।
ਠੀਕ।
ਔਰ ਅੰਮ੍ਰਿਤਸਰ ਤੋਂ
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ?
ਯਾਤਰਾ ਕਰਕੇ ਆਏ ਵਾਹਿਗੁਰੂ ਜੀ ਪਾਕਿਸਤਾਨ ਸਾਰੇ ਗੁਰਦੁਆਰਿਆਂ ਦੇ ਤੇ ਪੂਰਾ ਖੁਸ਼ ਹਾਂ ਆਪਾਂ, ਸ਼ੁਕਰ ਹੈ ਮਾਲਕ ਨੇ ਮੌਕਾ ਦਿੱਤਾ ਗੁਰਦੁਆਰਿਆਂ ਦੇ ਦਰਸ਼ਨ ਕਰਨ ਦਾ ਤੇ ਜੇ ਮਾਲਕ ਨੇ ਚਾਹਿਆ ਤੇ ਫੇਰ ਜਾਵਾਂਗੇ। ਬਹੁਤ ਵਧੀਆ, ਸਾਰੇ ਬਹੁਤ ਵਧੀਆ ਯਾਤਰਾ ਹੋਈ ਵਾਹਿਗੁਰੂ।
सुनने में आया कि अगर पाकिस्तान का वीज़ा लग जाता है तो किसी और कंट्री में जाने में दिक्कत आती है।
ऐसी बात कोई नहीं। हम कनाडा जाए, हमें अब कोई चिंता नहीं है। अगर दोबारा 27 तक है, अगर नहीं लगेगा कोई बात नहीं, पर अपने गुरुओं की धरती पे तो जाना ही था ना।
तो कैसा वहाँ पे इंतजाम था जी?
बहुत बढ़िया था।
क्या क्या फैसिलिटीज उपलब्ध करवाई थी?
बहुत बढ़िया फैसिलिटीज थी, पुलिस भी बहुत कोऑपरेट कर रही थी और उधर के लोग भी बहुत बहुत बढ़िया था।
क्या लगता है कि दोनों देशों में आपस में प्यार जो है बढ़ना चाहिए?
वो दोनों देशों में तो प्यार है, जो तो सारी सरकारें ही हैं जो दुश्मनी फैला रही, उधर तो कोई ऐसी बात नहीं। हम बाजारों में घूमे, कोई भी दिक्कत नहीं है, कोई किसी से कोई नफरत नहीं, कोई बात नहीं।
ਸਾਰੇ ਬਹੁਤ ਖੁਸ਼ੀ ਸੇ ਮਿਲ ਰਹੇ।
ਮਾਲ ਹੈ ਜੀ, ਮੈਂ ਐਜ਼ ਪ੍ਰੋਟੋਕਾਲ ਅਟਾਰੀ ਬਾਰਡਰ ਤੇ ਪੋਸਟਡ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਿੱਖ ਸ਼ਰਧਾਲੂਆਂ ਦਾ ਜਥਾ, ਜਿਨ੍ਹਾਂ ਨੂੰ 10 ਦਿਨ ਦਾ ਵੀਜ਼ਾ ਪ੍ਰੋਵਾਈਡ ਕੀਤਾ ਗਿਆ ਸੀਗਾ, 10 ਤਰੀਕ ਤੋਂ ਲੈ ਕੇ ਅੱਜ 19 ਤਰੀਕ ਤੱਕ, ਇਹ ਪਾਕਿਸਤਾਨ ਦੇ ਗੁਰਦੁਆਰਾ ਸਾਹਿਬ, ਅਲੱਗ-ਅਲੱਗ ਗੁਰਦੁਆਰਾ ਸਾਹਿਬ ਵਿੱਚ ਗੁਰਧਾਮਾਂ ਦੀ ਯਾਤਰਾ ਲਈ 10 ਤਰੀਕ ਨੂੰ ਇੱਥੋਂ ਮੂਵ ਕੀਤੇ ਗਏ ਸੀਗੇ।
ਜਾਣ ਸਮੇਂ ਤੇ ਆਉਣ ਸਮੇਂ ਇਹਨਾਂ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੰਗਰ ਦਾ ਵਿਵਸਥਾ ਕੀਤੀ ਗਈ। ਇਸ ਤੋਂ ਇਲਾਵਾ ਕਸਟਮ ਤੇ ਇਮੀਗ੍ਰੇਸ਼ਨ ਹੋਣ ਤੋਂ ਬਾਅਦ ਖਾਸ ਤੌਰ ਤੇ ਬੱਸਾਂ ਦਾ ਇੰਤਜ਼ਾਮ ਕੀਤਾ ਗਿਆ ਤਾਂ ਕਿ ਕਸਟਮ ਇਮੀਗ੍ਰੇਸ਼ਨ ਤੋਂ ਜ਼ੀਰੋ ਲਾਈਨ ਤੱਕ 1 ਕਿਲੋਮੀਟਰ ਦਾ ਡਿਸਟੈਂਸ ਹੈ ਜੀ। ਹਰ ਸਾਲ ਦੀ ਤਰ੍ਹਾਂ ਵੇਖਿਆ ਜਾਵੇ ਤੇ 3000 ਦੇ ਕਰੀਬ, ਐਸ ਪਰ ਪ੍ਰੋਟੋਕਾਲ ਵੇਖਿਆ ਜਾਵੇ 3000 ਦੇ ਵੱਧ ਇਹਨਾਂ ਨੂੰ ਵੀਜ਼ਾ ਨਹੀਂ ਦਿੱਤਾ ਜਾਂਦਾ, ਪਰ ਇਸ ਸਾਲ ਸਰਕਾਰ, ਪਾਕਿਸਤਾਨ ਸਰਕਾਰ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ। 66 ਤੋਂ 6700 ਦੇ ਕਰੀਬ ਸਿੱਖ ਸ਼ਰਧਾਲੂਆਂ ਨੂੰ ਮੁਹੱਈਆ ਕੀਤਾ ਗਿਆ ਵੀਜ਼ਾ। ਲੇਕਿਨ ਜੇ ਦੇਖਿਆ ਜਾਵੇ ਅਰਾਊਂਡ ਫਿਗਰ 6751 ਸ਼ਰਧਾਲੂ ਜਿਨ੍ਹਾਂ ਨੇ 10 ਤਰੀਕ ਨੂੰ ਕ੍ਰਾਸ ਕੀਤਾ ਸੀਗਾ, ਅੱਜ 19 ਤਰੀਕ ਨੂੰ ਸਾਰੇ ਸਾਰੇ ਸਿੱਖ ਸ਼ਰਧਾਲੂ ਵਾਪਸ ਆ ਰਹੇ ਆ। ਕਸਟਮ ਇਮੀਗ੍ਰੇਸ਼ਨ ਹੋਣ ਤੋਂ ਬਾਅਦ ਇਹ ਆਪਣੇ ਆਪਣੇ ਘਰਾਂ ਨੂੰ ਇਹਨਾਂ ਦੇ ਜਿਹੜੇ ਪਰਿਜਨ ਲੈਣ ਵਾਸਤੇ ਆਏ ਹੋਏ ਨੇ, ਜਾ ਰਹੇ। ਇਸ ਤੋਂ ਇਲਾਵਾ ਅਲੱਗ-ਅਲੱਗ ਸੰਸਥਾਵਾਂ ਵੱਲੋਂ, ਸ਼੍ਰੋਮਣੀ ਪ੍ਰਬੰਧਕ ਕਮੇਟੀ ਅੰਮ੍ਰਿਤਸਰ, ਦਿੱਲੀ ਤੋਂ, ਹੋਰ ਸੰਸਥਾਵਾਂ ਤੋਂ ਇਹਨਾਂ ਦੇ ਵਾਸਤੇ ਸਪੈਸ਼ਲ ਗੱਡੀਆਂ ਉੱਥੋਂ ਆਈਆਂ ਹੋਈਆਂ ਨੇ, ਜੋ ਇਹਨਾਂ ਨੂੰ ਇੱਥੋਂ ਲੈ ਕੇ ਆਪਣੇ ਆਪਣੇ ਜਗ੍ਹਾ ਤੇ ਉੱਤੇ ਜਾਣਗੇ।